ਹਾਂ, ਜਿਹੜੀ ਕਿ ਦਰਿਆ ਜੋ ਸਤਲੁਜ ਦੀ ਪੁਲ mehatpur ਤੋਂ jagraon ਜਾਂਦੀ ਹੈ। ਇਸ ਵਕਤ ਵੱਡੀ ਅਪਡੇਟ ਦੇ ਰਹੇ ਹਾਂ ਕਿ ਦਰਿਆ ਸਤਲੁਜ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਹੈ। ਚਿੰਤਾ ਕਰਨ ਵਾਲੀ ਗੱਲ ਹੈ, ਬਹੁਤ ਜ਼ਿਆਦਾ ਹਾਲਾਤ ਖਰਾਬ ਹੋ ਚੁੱਕੇ ਹੈ। ਕਿੱਧਰ ਨਜ਼ਰ ਮਾਰੋਗੇ, ਪਹਿਲਾਂ ਵੀ ਪਾਣੀ ਪਾਣੀ ਹੁੰਦਾ ਸੀ, ਤਕਰੀਬਨ ਕੱਲ੍ਹ ਤੋਂ ਅੱਜ ਤੱਕ 7 ਫੁੱਟ ਤੋਂ ਜ਼ਿਆਦਾ ਪਾਣੀ ਵੱਧ ਚੁੱਕਿਆ ਹੈ। ਰਾਤ ਨੂੰ ਵੀ ਅਪਡੇਟ ਦਿੱਤੀ ਸੀ 10 ਵਜੇ, ਸੌਰੀ 10:30 ਵਜੇ ਲਾਸਟ ਅਪਡੇਟ ਦਿੱਤੀ ਸੀ। ਤਾਂ ਉਦੋਂ ਦਰਿਆ ਸਤਲੁਜ ਦੇ ਪਾਣੀ ਦੀ ਜੇਕਰ ਗੱਲ ਕਰੀਏ, ਉਦੋਂ ਤੇ ਹੁਣ ਦਾ ਲੈਵਲ ਦਾ ਤਕਰੀਬਨ 3.5 4 ਫੁੱਟ ਦਾ ਫਰਕ ਹੈ। ਬਹੁਤ ਜ਼ਿਆਦਾ ਹੋ ਰਿਹਾ ਦਰਿਆ ਸਤਲੁਜ ਦਾ ਪਾਣੀ ਵੱਧ ਰਿਹਾ। ਪ੍ਰਸ਼ਾਸਨ ਨੇ ਜੋ ਜਾਣਕਾਰੀ ਦਿੱਤੀ ਸੀ 85 ਤੋਂ 90 ਹਜ਼ਾਰ ਦੀ, ਪਰ ਜੋ ਸਾਡੇ ਭਰੋਸੇਯੋਗ ਸੂਤਰਾਂ ਤੋਂ ਜਾਣਕਾਰੀ ਮਿਲੀ 1,40,000 ਪਾਣੀ, 1,40,000 ਤੋਂ ਵੀ ਜ਼ਿਆਦਾ ਹੈ। ਇਸ ਵਕਤ ਦੀ ਵੱਡੀ ਅਪਡੇਟ ਦੇ ਰਹੇ ਹਾਂ, ਦੇਖ ਸਕਦੇ ਹੋ ਸਾਹਮਣੇ ਤਸਵੀਰਾਂ। ਤਾਂ ਪਾਣੀ ਦਰਿਆ ਸਤਲੁਜ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਿਹਾ। ਸਾਹਮਣੇ ਪਾਣੀ ਰਿੰਗ ਬੰਨ ਦੇ ਬਿਲਕੁਲ ਨਾਲ ਲੱਗ ਚੁੱਕਿਆ। ਦੂਜੀ ਤਸਵੀਰ ਦਿਖਾ ਦਿੰਦੇ, ਕੱਲ੍ਹ ਪਾਣੀ ਇਸ ਜਗ੍ਹਾ ਤੇ ਸੀ, ਤਾਂ ਪਾਣੀ ਲਗਾਤਾਰ ਅੱਗੇ ਵੱਧ ਰਿਹਾ, ਪਾਣੀ ਬਹੁਤ ਜ਼ਿਆਦਾ ਵੱਧ ਰਿਹਾ। ਡੈਮਾਂ ਦੀ ਹਾਲਾਤ ਤਕਰੀਬਨ ਸਾਰੇ ਖਰਾਬ ਹੋ ਚੁੱਕੀ ਹੈ, ਜੇ ਭਾਖੜਾ ਹੋਵੇ ਚਾਹੇ ਪੌਂਗ ਡੈਮ ਹੋਵੇ, ਹਾਲਾਤ ਸਾਰਿਆਂ ਦੇ ਖਰਾਬ ਹੋ ਚੁੱਕੇ ਹੈ। ਤਾਂ ਪੌਂਗ ਡੈਮ ਦੇ ਵਿੱਚ ਜੋ ਹਰੀਕੇ ਹੈੱਡ ਵਰਕਸ ਤੋਂ ਪਾਣੀ ਅੱਗੇ 2,73,000 ਛੱਡਿਆ ਜਾ ਚੁੱਕਿਆ ਹੈ। ਪੌਂਗ ਡੈਮ ਦੇ ਲੈਵਲ ਲਗਾਤਾਰ ਵੱਧ ਰਿਹਾ। ਹਰੀਕੇ ਹੈੱਡ ਵਰਕਸ ਦੀ ਗੱਲ ਕਰੀਏ ਤਾਂ ਉੱਥੇ ਸਤਲੁਜ ਅਤੇ ਬਿਆਸ ਦਾ ਪਾਣੀ ਇਕੱਠਾ ਹੋ ਜਾਂਦਾ, ਤਾਂ ਫਿਰ ਅੱਗੇ 2,73,000 ਪਾਣੀ ਛੱਡਿਆ ਜਾ ਚੁੱਕਿਆ। ਉਹ ਪਾਣੀ ਫਿਰੋਜ਼ਪੁਰ, ਫਾਜ਼ਿਲਕਾ ਜਾਂ ਕੈਰੀ ਵਿੱਚ ਕਾਫੀ ਜ਼ਿਆਦਾ ਤਬਾਹੀ ਮਚਾਏਗਾ। ਸਤਲੁਜ ਦੀ ਗੱਲ ਕਰੀਏ ਤਾਂ ਪ੍ਰਸ਼ਾਸਨ ਦੇ ਜੋ ਅੰਕੜੇ ਨੇ 85 ਤੋਂ 90 ਹਜ਼ਾਰ, ਪਰ ਜੋ ਲੋਕ ਨੇ ਆਸ-ਪਾਸ ਦੇ ਉਹ ਕਹਿੰਦੇ ਆ ਕਿ 85 ਤੋਂ 90 ਹਜ਼ਾਰ ਪਾਣੀ ਨਹੀਂ ਹੈ, ਇਹ ਤਕਰੀਬਨ 1.5 ਲੱਖ ਪਾਣੀ ਹੈ। ਪਰ ਜੋ ਸਾਡੇ ਭਰੋਸੇਯੋਗ ਸੂਤਰਾਂ ਤੋਂ ਜਾਣਕਾਰੀ 1,40,000 ਕਿਊਸਕ ਪਾਣੀ ਦੀ ਮਿਲੀ, ਪਰ ਪਾਣੀ ਉਦੋਂ ਕਾਫੀ ਜ਼ਿਆਦਾ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ, ਇਹ ਪੁਲਿਸ ਮੁਲਾਜ਼ਮਾਂ ਦੀ ਇੱਕ ਆਪਾਂ ਕੋਠੀ ਕਹਿ ਸਕਦੇ ਹਾਂ ਜਾਂ ਬੈਰਕ ਕਹਿ ਸਕਦੇ ਹਾਂ ਬੈਠਣ ਦੇ ਲਈ। ਤਾਂ ਇਸ ਦੇ ਵਿੱਚ 23 ਦੀ ਵਿੱਚ ਪਾਣੀ ਦੇ ਵਿੱਚ ਡਿੱਗ ਗਈ ਸੀ, ਤਾਂ ਪਾਣੀ ਇਸ ਦੇ ਨਾਲ ਲੱਗ ਚੁੱਕਿਆ, ਦੇਖ ਸਕਦੇ ਹੋ ਇਸ ਜਗ੍ਹਾ ਤੇ ਪਾਣੀ ਲੱਗ ਚੁੱਕਿਆ ਹੈ। ਤਾਂ ਚੱਲਦੇ ਚੱਲਦੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਤੁਹਾਨੂੰ ਸਾਰੀ ਜਾਣਕਾਰੀ, ਸਾਰੀ ਅਪਡੇਟ ਦੇਵਾਂਗੇ। ਤਸਵੀਰਾਂ ਦੇ ਉੱਪਰ ਜਿਹੜੀ ਕਿ mehatpur ਤੋਂ jagraon ਜਾਂਦੀ ਹੈ, mehatpur ਤੋਂ jagraon ਜਾਂਦੀ ਹੈ, ਉਸ ਪੁਲ ਦੀ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਪਾਣੀ ਦਾ ਰੈੱਡ ਅਲਰਟ ਤੇ ਜਲੰਧਰ ਹੈ। ਤਾਂ ਬਾਰਿਸ਼ ਸਵੇਰ ਤੋਂ ਲੈ ਕੇ ਬਹੁਤ ਜ਼ਿਆਦਾ ਹੋ ਰਹੀ ਹੈ, ਤਕਰੀਬਨ 6 ਵਜੇ ਦੀ ਅਪਡੇਟ ਹੈ, ਸਵੇਰੇ 6 ਵਜੇ ਵਾਲੇ ਹੈ, ਪਰ ਹਾਲਾਤ ਬਹੁਤ ਜ਼ਿਆਦਾ ਵਿਗੜ ਚੁੱਕਿਆ ਹੈ। ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ। ਪਾਣੀ ਹੋਰ ਛੱਡਿਆ ਜਾ ਚੁੱਕਿਆ ਹੈ ਔਰ ਪਾਣੀ ਅੱਗੇ ਕੋਹਲੀਆਂ ਇਲਾਕੇ ਦੀ ਗੱਲ ਕਰੀਏ ਤਾਂ ਉੱਥੇ ਕਾਫੀ ਜ਼ਿਆਦਾ ਤਬਾਹੀ ਹੋ ਰਹੀ ਹੈ। ਪਾਣੀ ਉੱਪਰ ਪਹੁੰਚ ਚੁੱਕਿਆ, ਬੰਨਾਂ ਦੇ ਨਾਲ ਤਕਰੀਬਨ ਉੱਪਰ ਤੱਕ ਪਾਣੀ ਲੱਗ ਚੁੱਕਿਆ ਹੈ। ਕੋਹਲੀਆਂ ਦੇ ਬੰਨਾਂ ਦੀ ਹਾਲਾਤ ਬੜੀ ਮਾੜੀ ਹੈ। ਜਦੋਂ ਬਾਬੇ ਸੀਚੇਵਾਲ ਨੇ ਬੰਨ ਬੰਨੇ ਸੀ, ਬੋਰੇ ਵਗੈਰਾ ਲਗਾ ਕੇ ਬੰਨੇ ਸੀ, ਲੋਕਾਂ ਨੇ ਮਦਦ ਕੀਤੀ, ਚੰਗੀ ਗੱਲ ਸੀ ਬੰਨ ਬੰਨੇ, ਪਰ ਉੱਥੇ ਜੋ ਬੋਰੇ ਲੱਗੇ ਉਹਨਾਂ ਦੇ ਵਿੱਚ ਪਾਣੀ ਰਿਸ ਸਕਦਾ ਹੈ, ਪਾਣੀ ਬਾਹਰ ਨਿਕਲ ਸਕਦਾ ਹੈ। ਇਹ ਵੀ ਇੱਕ ਵੱਡੀ ਅਪਡੇਟ ਹੈ। ਦੂਜੇ ਪਾਸੇ ਫੌਜੀ ਦੇ ਨੇੜੇ ਪਿੰਡ ਕੁਨੇਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਉੱਥੇ ਬੰਦ ਕੱਲ੍ਹ ਟੁੱਟਣ ਵਾਲਾ ਸੀ, ਜੋ ਅਪਡੇਟ ਤੁਹਾਨੂੰ ਦਿੱਤੀ ਸੀ ਤਕਰੀਬਨ 4 ਵਜੇ। ਤਾਂ ਹੁਣ 10 ਵਜੇ ਪਾਣੀ ਉੱਥੇ ਪਹੁੰਚ ਜਾਵੇਗਾ ਤੇ ਉਸ ਜਗ੍ਹਾ ਤੋਂ ਪਾਣੀ ਉੱਪਰ ਦੀ ਲੰਘ ਸਕਦਾ ਹੈ, ਉੱਥੇ ਬੰਦ ਟੁੱਟ ਸਕਦਾ ਹੈ, ਉੱਥੇ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਸਕਦੇ ਆ। ਦਰਿਆ ਸਤਲੁਜ ਨੇ ਹੁਣ ਤਬਾਹੀ ਬਹੁਤ ਜ਼ਿਆਦਾ ਮਚਾਉਣੀ ਸ਼ੁਰੂ ਕਰ ਦਿੱਤੀ ਹੈ। ਜਿੱਧਰ ਨਜ਼ਰ ਮਾਰੋਗੇ ਪਾਣੀ ਪਾਣੀ ਹੈ। ਤਸਵੀਰਾਂ ਦੇਖ ਸਕਦੇ ਹੋ, ਕੱਲ੍ਹ ਦੀ ਤਸਵੀਰ ਤੇ ਅੱਜ ਦੀ ਤਸਵੀਰ 'ਚ ਬਹੁਤ ਜ਼ਿਆਦਾ ਅੰਤਰ ਹੈ। ਇੱਕ ਅੰਤਰ ਥੋੜ੍ਹਾ ਹੁੰਦਾ ਪਰ ਅੰਤਰ ਬਹੁਤ ਜ਼ਿਆਦਾ ਹੈ। ਇਹ ਦੇਖ ਸਕਦੇ ਹੋ ਹਾਲਾਤ ਹੁਣ ਬਹੁਤ ਜ਼ਿਆਦਾ ਵਿਗੜ ਚੁੱਕੇ ਹੈ, ਡੈਮਾਂ ਦੇ ਹਾਲਾਤ ਵਿਗੜ ਚੁੱਕੇ ਹੈ। ਬਾਰਿਸ਼ ਨੇ ਜਨ ਜੀਵਨ ਪੂਰੀ ਤਰ੍ਹਾਂ ਪ੍ਰਭਾਵਿਤ ਕਰ ਦਿੱਤਾ ਹੈ। ਬਰਸਾਤ ਨੇ ਜਨ ਜੀਵਨ ਪੂਰੀ ਤਰ੍ਹਾਂ ਖਰਾਬ ਕਰ ਦਿੱਤਾ ਹੈ, ਹਾਲਾਤ ਖਰਾਬ ਹੋ ਚੁੱਕੇ ਹੈ। ਬਾਰਿਸ਼ ਹੁਣ ਵੀ ਹੋ ਰਹੀ ਹੈ। 6 ਵਜੇ ਤੱਕ ਤੁਹਾਡੇ ਤੱਕ ਅਪਡੇਟ ਜਾ ਰਿਹਾ, ਤਾਂ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੈਂ ਵਾਰ-ਵਾਰ ਕਹਿ ਰਿਹਾ ਕਿ ਪਾਣੀ ਹੁਣ ਫਿਰ ਜਿੰਨਾ ਕਿ ਵੱਧ ਚੁੱਕਿਆ ਸੀ, ਫਿਰ ਉਸ ਤੋਂ ਹੁਣ ਜ਼ਿਆਦਾ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਫਿਰ ਜਾਣਕਾਰੀ ਆਪਾਂ ਅੱਗੇ ਤੱਕ ਪਹੁੰਚਾਉਣੀ ਹੈ। ਅੱਗੇ ਫਿਰੋਜ਼ਪੁਰ, ਫਾਜ਼ਿਲਕਾ, ਹਰੀਕੇ ਹੈੱਡ ਵਰਕਸ ਤੋਂ ਜੋ ਦਰਿਆ ਸਤਲੁਜ ਦੇ ਵਿੱਚ ਛੱਡਿਆ ਗਿਆ 2,73,000, ਤਾਂ ਉੱਥੇ ਬਹੁਤ ਜ਼ਿਆਦਾ ਤਬਾਹੀ ਮਚ ਰਹੀ ਹੈ। ਉੱਥੇ ਡੰਗਰ ਜੋ ਸੀ ਉਹ ਦਰਿਆਵਾਂ ਦੇ ਵਿੱਚ ਰੁੜ ਚੁੱਕੇ ਆ, ਹਾਲਾਤ ਖਰਾਬ ਹੋ ਚੁੱਕੇ ਆ। ਤਾਂ ਦਰਿਆ ਸਤਲੁਜ ਨੇ ਵੀ ਹਾਲਾਤ ਖਰਾਬ ਕਰ ਦਿੱਤੇ ਆ। ਤਾਂ ਤੁਹਾਡੇ ਨਾਲ ਸਾਂਝੀ ਜੋ ਅਪਡੇਟ ਕਰ ਰਹੇ ਹਾਂ ਦਰਿਆ ਸਤਲੁਜ ਦੀ ਪੁਲ ਤੋਂ ਤਸਵੀਰ ਦਿਖਾ ਰਹੇ ਹਾਂ ਜੋ mehatpur ਤੋਂ jagraon ਰੋਡ ਜਾਂਦਾ। ਬਾਰਿਸ਼ ਬਹੁਤ ਪੈ ਰਹੀ ਹੈ ਇਸ ਟਾਈਮ, ਕੱਲ੍ਹ ਵੀ ਸਾਰਾ ਦਿਨ ਬਾਰਿਸ਼ ਹੋਈ ਹੈ ਤੇ ਅੱਜ ਵੀ ਬਾਰਿਸ਼। ਬਾਰਿਸ਼ ਦੇ ਵਿੱਚ ਸਿਰਫ ਤੁਹਾਡੇ ਲਈ ਅਪਡੇਟ ਲੈ ਕੇ ਆਇਆ, ਸਵੇਰ ਦੀ ਅਪਡੇਟ 6 ਵਜੇ ਦੀ। ਬਾਰਿਸ਼ ਬਹੁਤ ਜ਼ਿਆਦਾ ਹੈ ਤਾਂ ਸਾਰਾ ਦਿਨ ਅਸੀਂ ਬਾਰਿਸ਼ ਦੇ ਵਿੱਚ ਰਹਿ ਕੇ ਕੱਲ੍ਹ ਵੀ ਮਾਨਵਤਾ ਲਈ ਕੰਮ ਕੀਤਾ। ਮੈਂ ਜਾਣਕਾਰੀ ਦੇ ਰਿਹਾ ਕਿ ਬਹੁਤ ਸਾਰੇ ਜੋ ਚੈਨਲ ਹੈ ਉਹਨਾਂ ਚੈਨਲਾਂ ਤੋਂ ਪੈਸੇ ਆਉਂਦੇ, ਪਰ ਸਾਨੂੰ ਪੈਸੇ ਵਗੈਰਾ ਨਹੀਂ ਆਉਂਦੇ। ਅਸੀਂ ਤਾਂ ਸਿਰਫ ਜਾਣਕਾਰੀ ਇੱਕ ਸੇਵਾ ਦੀ ਪਹੁੰਚਾ ਰਹੇ ਹਾਂ ਕਿ ਜਾਣਕਾਰੀ ਅੱਗੇ ਤੱਕ ਪਹੁੰਚ ਸਕੇ। ਹੁਣ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ। ਹਾਲਾਤ ਖਰਾਬ ਹੋ ਚੁੱਕੇ ਆ, ਸਤਲੁਜ ਦਾ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਇੱਕ ਤਾਂ ਹੁੰਦਾ ਕਿ ਥੋੜ੍ਹਾ ਪਾਣੀ, ਪਰ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ। ਬਰਸਾਤ ਲਗਾਤਾਰ ਹੋ ਰਹੀ ਹੈ, ਹਾਲਾਤ ਖਰਾਬ ਨੇ। ਸਾਹਮਣੇ ਹੁਣ ਤਸਵੀਰਾਂ ਵਿੱਚ ਪੂਰਾ ਅਫਾਨ ਤੇ ਆ, ਚਾਰੇ ਪਾਸੇ ਪਾਣੀ ਪਾਣੀ ਨਜ਼ਰ ਆਵੇਗਾ। ਹਾਲਾਤ ਮਾੜੇ ਹੋ ਚੁੱਕੇ ਆ, ਖਰਾਬ, ਬੰਨਾਂ ਦੇ ਨਾਲ ਪਾਣੀ ਲੱਗ ਚੁੱਕਿਆ ਹੈ। ਪ੍ਰਸ਼ਾਸਨ ਨੇ ਜੋ ਜਾਣਕਾਰੀ ਦਿੱਤੀ 1,40,000 ਕਿਊਸਕ ਪਾਣੀ ਦੀ, ਤਾਂ ਪਾਣੀ ਤਕਰੀਬਨ ਉਦੋਂ ਹੁਣ ਜ਼ਿਆਦਾ ਹੋ ਚੁੱਕਿਆ ਹੈ। ਸੋਰੀ, ਪ੍ਰਸ਼ਾਸਨ ਨੇ ਜਾਣਕਾਰੀ 85 ਤੋਂ 90 ਹਜ਼ਾਰ ਦੀ ਦਿੱਤੀ, ਪਰ ਜਦ ਸਾਡੇ ਸੂਤਰ ਸੀ ਭਰੋਸੇਯੋਗ, ਉਹਨਾਂ ਤੋਂ ਜਾਣਕਾਰੀ ਮਿਲੀ 1,40,000 ਕਿਊਸਕ ਪਾਣੀ ਦੀ। ਤਾਂ ਪ੍ਰਸ਼ਾਸਨ ਦਾ ਆਉਣਾ ਜਾਣਾ ਲਗਾਤਾਰ ਹੈ, ਬਹੁਤ ਜ਼ਿਆਦਾ ਹਾਲਾਤ ਖਰਾਬ ਚੁੱਕੇ ਨੇ। ਦਰਿਆ ਸਤਲੁਜ ਦਾ ਪਾਣੀ ਲਗਾਤਾਰ ਅੱਗੇ ਵੱਧ ਰਿਹਾ ਹੈ। ਤਾਂ ਤਸਵੀਰਾਂ ਦੇਖ ਸਕਦੇ ਹੋ ਪਾਣੀ ਕਿੱਥੇ ਤੱਕ ਪਹੁੰਚ ਚੁੱਕਿਆ ਹੈ। ਤਸਵੀਰ ਹੈ ਤਾਂ ਬੰਨ ਦੇ ਨਾਲ ਪਾਣੀ ਲੱਗ ਚੁੱਕਿਆ ਹੁਣ। ਤਾਂ ਅੱਗੇ ਤੁਸੀਂ ਨਜ਼ਰ ਮਾਰੋਗੇ ਪਾਣੀ ਪਾਣੀ, ਅੱਗੇ ਤੱਕ ਪਾਣੀ ਪਾਣੀ ਦੇਖ ਸਕਦੇ ਹੋ। ਤਾਂ ਪਾਣੀ ਦੀ ਵੱਡੀ ਤਸਵੀਰ ਹੈ ਦਰਿਆ ਸਤਲੁਜ ਦੀ, ਜੋ ਪਹਿਲੀ ਰਿਪੋਰਟ ਤੁਹਾਡੇ ਤੱਕ ਅਸੀਂ 6 ਵਜੇ ਤਕਰੀਬਨ ਪਹੁੰਚਾ ਰਹੇ ਹਾਂ ਤੇ ਸਾਰਾ ਦਿਨ ਅਸੀਂ ਇਹ ਰਿਪੋਰਟ ਪਹੁੰਚਾਵਾਂਗੇ, ਪਰ ਤੁਹਾਡਾ ਫਰਜ਼ ਬਣਦਾ ਕਿ ਖਬਰ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ। ਹੁਣ ਤੁਸੀਂ ਤਸਵੀਰਾਂ ਦੇਖੋ ਅੱਗੇ ਤੱਕ। ਜੇਕਰ ਆਪਾਂ ਭਾਖੜਾ ਦੀ ਗੱਲ ਕਰੀਏ, ਪੌਂਗ ਡੈਮ ਦੀ ਗੱਲ ਕਰੀਏ, ਰਾਵੀ ਦਰਿਆ ਦੀ ਗੱਲ ਕਰੀਏ, ਤਾਂ ਹਾਲਾਤ ਸਾਰਿਆਂ ਦੇ ਖਰਾਬ ਹੋ ਚੁੱਕੇ ਹੈ। ਸਾਰਿਆਂ ਦੇ ਹਾਲਾਤ ਖਰਾਬ ਨੇ, ਪਾਣੀ ਸਾਰਿਆਂ ਦੇ ਵਿੱਚ ਵੱਧ ਚੁੱਕਿਆ ਹੈ। ਤਾਂ ਅਸੀਂ ਇਸ ਟਾਈਮ ਸਤਲੁਜ ਤੁਹਾਡੇ ਤੱਕ ਅਪਡੇਟ ਪਹੁੰਚਾ ਰਹੇ ਹਾਂ। ਕੱਲ੍ਹ ਇਸ ਜਗ੍ਹਾ ਤੇ ਪਾਣੀ ਸੀ, ਇਹ ਸਾਹਮਣੇ ਜਦੋਂ ਇੱਕ ਤੁਸੀਂ ਢੇਰੀ ਜਿਹੀ ਦੇਖੋਗੇ ਇਸ ਜਗ੍ਹਾ ਤੇ, ਤੇ ਹੁਣ ਪਾਣੀ ਬੰਨ ਦੇ ਨਾਲ ਲੱਗ ਚੁੱਕਿਆ। ਇਹ ਜੋ ਤਸਵੀਰ ਦੇਖ ਰਹੇ ਹੋ ਦਰਿਆ ਸਤਲੁਜ ਦੀ ਹੈ। ਦਰਿਆ ਸਤਲੁਜ ਜੋ mehatpur ਤੋਂ jagraon ਪੁਲ ਜਾਂਦਾ, ਉਸ ਪੁਲ ਦੇ ਉੱਪਰ ਮੌਜੂਦ ਆ। ਪਾਣੀ ਬਹੁਤ ਜੋ ਜ਼ਿਆਦਾ ਵੱਧ ਚੁੱਕਿਆ ਹੈ।
ਤਾਂ ਪੰਜਾਬ ਦੀ ਹਾਲਾਤ ਇਸ ਟਾਈਮ ਹੜ੍ਹਾਂ ਨੇ ਖਰਾਬ ਕਰ ਦਿੱਤੇ ਹੈ। ਪੰਜਾਬ ਦੇ ਵਿੱਚ ਲਗਾਤਾਰ ਖਰੋਪੀ ਹੈ, ਸਮਾਜ ਸੇਵਕ ਲਗਾਤਾਰ ਕੰਮ ਕਰ ਰਿਹਾ ਹੈ, ਸਰਕਾਰ ਪ੍ਰਸ਼ਾਸਨ ਫੇਲ ਹੋ ਚੁੱਕਿਆ ਹੈ। ਤਾਂ ਪ੍ਰਸ਼ਾਸਨ ਤੇ ਹੁਣ ਆਪਾਂ ਨਾ ਛੱਡੀਏ, ਹੁਣ ਆਪਾਂ ਨੂੰ ਆਪਣੇ ਹੱਥੀਂ ਕੰਮ ਕਰਨਾ, ਕਿਸੇ ਦੀ ਮਦਦ ਕਰਨੀ ਸ਼ੁਰੂ ਕਰ ਦਿਓ। ਤੁਸੀਂ ਦਰਿਆਵਾਂ ਦੇ ਕੰਢੇ ਦੇਖ ਰਹਿੰਦੇ ਹੋ, ਪੁੱਛੋ ਲੋਕਾਂ ਨੂੰ ਕੀ ਚਾਹੀਦਾ, ਅੱਗੇ ਪਿੱਛੇ ਘੁੰਮ ਕੇ ਦੇਖੋ। ਜੇਕਰ ਕਿਸੇ ਦਰਿਆ ਦੇ ਉੱਪਰ ਕੋਈ ਨੁਕਸਾਨ ਜ਼ਿਆਦਾ ਹੋ ਰਿਹਾ ਤਾਂ ਮਦਦ ਆਪ ਕਰਨੀ ਸ਼ੁਰੂ ਕਰ ਦਿਓ, ਸਿਰਫ ਪ੍ਰਸ਼ਾਸਨ ਤੇ ਨਾ ਛੱਡੋ। ਹੁਣ ਕਹਿਰ ਬਹੁਤ ਵੱਧ ਚੁੱਕਿਆ ਹੈ, ਆਪਾਂ ਥੋੜ੍ਹਾ ਨਹੀਂ ਕਹਿ ਸਕਦੇ, ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਦਰਿਆ ਸਤਲੁਜ ਦਾ ਜੋ ਜਲ ਪੱਧਰ ਲਗਾਤਾਰ ਵੱਧ ਰਿਹਾ। ਵੱਡੀ ਤਸਵੀਰ ਹੈ ਦਰਿਆ ਸਤਲੁਜ ਦੀ। ਦਰਿਆ ਸਤਲੁਜ ਦਾ ਜੋ ਕੱਲ੍ਹ ਦਾ ਤਕਰੀਬਨ ਰਿਕਾਰਡ ਕੀਤਾ ਗਿਆ ਸੀ, ਤੁਹਾਡੇ ਤੱਕ ਪਹੁੰਚਾਇਆ 10 ਵਜੇ ਸ਼ਾਮ ਤੱਕ, ਪਾਣੀ ਉਦੋਂ ਤਕਰੀਬਨ 3.5 4 ਫੁੱਟ ਵੱਧ ਚੁੱਕਿਆ। ਟੋਟਲ ਮਿਲਾ ਕੇ ਹੁਣ ਤੱਕ 7 ਫੁੱਟ ਪਾਣੀ ਵੱਧ ਚੁੱਕਿਆ। ਜੇਕਰ ਆਪਾਂ ਗੱਲ ਕਰੀਏ ਪੌਂਗ ਡੈਮ ਦੀ, ਤਾਂ ਉਹ ਵੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਚੱਲ ਰਿਹਾ। ਹਰੀਕੇ ਹੈੱਡ ਵਰਕਸ ਤੋਂ 2,73,000 ਪਾਣੀ ਛੱਡਿਆ ਜਾ ਰਿਹਾ। ਫਿਰ ਆਪਾਂ ਇਹ ਵੀ ਦੇਖ ਲਈਏ, ਜੇਕਰ ਹਰੀਕੇ ਹੈੱਡ ਵਰਕਸ ਤੋਂ 2,73,000 ਪਾਣੀ ਛੱਡਿਆ ਜਾ ਰਿਹਾ, ਤਾਂ ਦਰਿਆ ਸਤਲੁਜ ਦੇ ਵਿੱਚ 1,40,000 ਹੈ। 1,40,000 ਪਾਣੀ ਨਹੀਂ, ਕਾਫੀ ਜ਼ਿਆਦਾ ਪਾਣੀ ਹੈ। ਕਈ ਥਾਵਾਂ 'ਤੇ ਦਰਿਆ ਨੇ ਢਾਹ ਖੋਰਾ ਲਾ ਲਿਆ। ਵੀਡੀਓ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਇਹੀ ਪਾਣੀ ਅੱਗੇ ਫਿਰੋਜ਼ਪੁਰ, ਫਾਜ਼ਿਲਕਾ ਦੇ ਏਰੀਏ 'ਚ ਕਾਫੀ ਜ਼ਿਆਦਾ ਤਬਾਹੀ ਮਚਾ ਰਿਹਾ। ਦੂਜੇ ਪਾਸੇ ਲੋਹੀਆਂ ਇਲਾਕੇ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਚੁੱਕੇ ਹੈ। ਉੱਥੇ ਬੰਨਾਂ ਦੇ ਨਾਲ ਪਾਣੀ ਬਹੁਤ ਜ਼ਿਆਦਾ ਲੱਗ ਚੁੱਕਿਆ। ਪਹਿਲਾਂ ਜਾਨੀਆਂ ਦੇ ਕੋਲ ਬੰਨ੍ਹ ਟੁੱਟਿਆ, ਅੱਗੋਂ ਇੱਕ ਹੋਰ ਥਾਂ ਤੋਂ ਬਾਅਦ ਤਿੰਨ ਥਾਵਾਂ ਤੋਂ ਬੰਨ੍ਹ ਟੁੱਟ ਗਿਆ ਸੀ। ਤਾਂ ਹਾਲਾਤ ਉੱਥੇ ਚਿੰਤਾਜਨਕ ਹੋ ਸਕਦਾ ਹੈ। ਉੱਥੇ ਹੁਣ ਲਗਾਤਾਰ ਤੁਸੀਂ ਕੰਮ ਕਰੋ, ਉੱਥੇ ਮਿੱਟੀ ਪਾਓ, ਜੇ ਸਾਈਡ ਤੋਂ ਕੋਈ ਖੁੱਡ ਵਗੈਰਾ ਪੈ ਜਾਂਦੀ ਤਾਂ ਉਸ 'ਤੇ ਕੰਮ ਕਰੋ। ਪ੍ਰਸ਼ਾਸਨ ਦੀ ਵੇਟ ਨਾ ਕਰੋ ਹੁਣ ਇੱਥੇ। ਹੁਣ ਪ੍ਰਸ਼ਾਸਨ ਦੀ ਵੇਟ ਕਰਨ ਦਾ ਕੋਈ ਫਾਇਦਾ ਨਹੀਂ ਹੈ। ਆਪਣੇ ਹੱਥੀਂ ਕੰਮ ਕਰਨਾ ਸ਼ੁਰੂ ਕਰ ਦਿਓ। ਜਿੱਥੇ ਲੋੜ ਪੈਂਦੀ ਹੈ, ਕਿਸੇ ਨੂੰ ਲੋੜ ਪੈਂਦੀ ਹੈ, ਮਦਦ ਕਰੋ, ਕਿਉਂਕਿ ਹੁਣ ਦਰਿਆ ਸਤਲੁਜ ਪੂਰਾ ਅਫਾਨ ਹੋ ਚੁੱਕਿਆ, ਪਾਣੀ ਅਜੇ ਵੀ ਵੱਧ ਰਿਹਾ। ਕੱਲ੍ਹ ਦਾ ਪਾਣੀ ਵਧਣਾ ਸ਼ੁਰੂ ਹੋਇਆ, ਕੱਲ੍ਹ ਤੋਂ ਅੱਜ 7 ਫੁੱਟ ਪਾਣੀ ਵੱਧ ਚੁੱਕਿਆ ਔਰ ਪਾਣੀ ਹੋਰ ਵੀ ਵਧੇਗਾ ਜੋ ਤਾਜ਼ਾ ਅਪਡੇਟ ਹੈ। ਤੇ ਜੇਕਰ ਤੁਸੀਂ ਨੀਵੇਂ ਇਲਾਕੇ ਦੇ ਵਿੱਚ ਬੈਠੇ ਹੋ, ਖਾਸ ਕਰਕੇ ਮੈਂ ਜੋ ਬੱਲੂ ਘੈਰੀ ਦਾ ਧਰਮਾ ਵਸਤੀ ਸੀ, ਉਹ ਸਮਾਨ ਆਪਣਾ ਕੱਢ ਲੈਣਾ ਚਾਹੀਦਾ। ਸਮਾਨ ਆਪਣਾ ਕੱਢ ਲਓ। ਨੀਵੇਂ ਇਲਾਕੇ 'ਚ ਤੁਸੀਂ ਬੈਠੇ ਹੋ, ਦੂਰ ਚਲੇ ਜਾਓ ਜਿੱਥੇ ਸੁਰੱਖਿਅਤ ਥਾਵਾਂ ਨੇ। ਦਰਿਆ ਸਤਲੁਜ ਦਾ ਜਲ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਿਆ। ਮੈਂ ਵਾਰ-ਵਾਰ ਕਹਿ ਰਿਹਾ, ਥੋੜ੍ਹਾ ਨਹੀਂ, ਬਹੁਤ ਜ਼ਿਆਦਾ। ਦੇਖੋ, ਜਦੋਂ ਹਰੇਕ ਰਿਪੋਰਟ 'ਚ ਅਸੀਂ ਦੇਖਦੇ ਹਾਂ ਥੋੜ੍ਹਾ ਕਹਿੰਦਾ ਕਿ ਥੋੜ੍ਹਾ ਪਾਣੀ, ਪਰ ਨਹੀਂ, ਹੁਣ ਸਥਿਤੀ ਖਰਾਬ ਹੋ ਚੁੱਕੀ ਹੈ। ਅੱਗੇ ਰਿੰਗ ਬੰਦ ਦੇ ਨਾਲ ਪਾਣੀ ਲੱਗ ਚੁੱਕਿਆ, ਉਹ ਰਿੰਗ ਦਾ ਬੰਦ ਦੇ ਨਾਲ ਪਾਣੀ ਲੱਗ ਚੁੱਕਿਆ। ਅੱਗੇ ਘਰਾਂ ਨੂੰ ਵਿੱਚ ਬਹੁਤ ਜ਼ਿਆਦਾ ਖਤਰਾ ਹੈ ਕਿ ਬਹੁਤ ਜ਼ਿਆਦਾ ਘਰ ਹੈ, ਪਿੰਡ ਹੈ। ਹਾਲਾਤ ਖਰਾਬ ਹੋ ਸਕਦੇ ਨਹੀਂ, ਹੁਣ ਹੋ ਚੁੱਕੇ ਹੈ, ਹਾਲਾਤ ਖਰਾਬ ਹੋ ਚੁੱਕੇ ਹੈ। ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ। ਅਸੀਂ ਬਾਰਿਸ਼ ਦੇ ਵਿੱਚ ਤੁਹਾਡੇ ਤੱਕ ਰਿਪੋਰਟ ਪਹੁੰਚਾ ਰਹੇ ਹਾਂ। ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਸਵੇਰੇ, ਹੁਣ ਵੀ ਬਾਰਿਸ਼ ਹੋ ਰਹੀ ਹੈ। ਅੱਜ ਰੈੱਡ ਅਲਰਟ ਤੇ ਜਲੰਧਰ ਹੈ। ਬਾਰਿਸ਼ ਦਾ ਕਹਿਰ, ਦੂਜੇ ਪਾਸੇ ਦਰਿਆ ਸਤਲੁਜ ਦਾ ਪਾਣੀ, ਪਰ ਅਸੀਂ ਲਗਾਤਾਰ ਤੁਹਾਡੇ ਤੱਕ ਰਿਪੋਰਟ ਪਹੁੰਚਾ ਰਹੇ ਹਾਂ। ਤੇ ਮੈਂ ਅੱਗੇ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਣਾ।
ਬਾਰਿਸ਼ ਬਹੁਤ ਜ਼ਿਆਦਾ ਆ ਗਈ ਹੈ। ਤਦ ਤੱਕ ਲਈ ਮੈਨੂੰ ਇਜਾਜ਼ਤ ਦਿਓ, ਤਸਵੀਰਾਂ ਦੇਖਦੇ ਰਹੋ। ਦਰਿਆ ਸਤਲੁਜ ਦਾ ਕਹਿਰ ਲਗਾਤਾਰ ਜਾਰੀ ਹੈ। ਸੁਰੱਖਿਅਤ ਥਾਂ 'ਤੇ ਚੱਲ ਜਾਓ, ਜਿਹੜਾ ਕਿਸੇ ਨੂੰ ਮਦਦ ਦੀ ਲੋੜ ਹੈ ਮਦਦ ਕਰੋ, ਪ੍ਰਸ਼ਾਸਨ ਤੇ ਗੱਲ ਨਾ ਛੱਡੋ। ਵੱਡੀ ਅਪਡੇਟ ਮੈਂ ਤੁਹਾਨੂੰ ਦੇ ਰਿਹਾ ਦਰਿਆ ਸਤਲੁਜ ਦੀ। 6 ਵਜੇ ਤੋਂ ਉੱਪਰ ਟਾਈਮ ਹੋ ਚੁੱਕਿਆ, ਪਰ ਹਾਲਾਤ ਮਾੜੇ। ਕੱਲ੍ਹ ਨਾਲੋਂ ਅੱਜ ਪਾਣੀ ਦਾ 7 ਫੁੱਟ ਲੈਵਲ ਵੱਧ ਚੁੱਕਿਆ, ਬਹੁਤ ਜ਼ਿਆਦਾ ਹਾਲਾਤ ਮਾੜੇ ਹੋ ਚੁੱਕੇ ਨੇ। ਖਬਰ ਨੂੰ ਜਲਦੀ ਜਲਦੀ ਸ਼ੇਅਰ ਕਰ ਦਿਓ। ਵੱਡੀ ਅਪਡੇਟ ਹੈ, ਬਹੁਤ ਜ਼ਿਆਦਾ, ਛੋਟੀ ਨਹੀਂ ਹੈ, ਬਹੁਤ ਵੱਡੀ ਜਾਣਕਾਰੀ ਤੁਹਾਡੇ ਤੱਕ ਪਹੁੰਚਾ ਰਿਹਾ। ਬਾਰਿਸ਼ ਪੈਂਦੇ ਦੇ ਵਿੱਚ ਦਰਿਆ ਸਤਲੁਜ ਦੇ ਹਾਲਾਤ ਖਰਾਬ ਹੋ ਚੁੱਕੇ ਹੁਣ। ਮੈਂ ਕਦੇ ਇੱਦਾਂ ਨਹੀਂ ਕਹਿੰਦਾ ਹੁੰਦਾ ਕਿ ਹਾਲਾਤ ਖਰਾਬ, ਪਰ ਅੱਜ ਦੀ ਹੁਣ ਜੋ ਰਿਪੋਰਟ ਕਰ ਰਿਹਾ ਦੇਖ ਕੇ ਦਰਿਆ ਸਤਲੁਜ ਦੇ ਹਾਲਾਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ, ਥੋੜ੍ਹੇ ਨਹੀਂ, ਬਹੁਤ ਜ਼ਿਆਦਾ। ਖਬਰ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰੀ ਜਾਇਓ। ਪ੍ਰਸ਼ਾਸਨ ਨੇ ਜੋ ਜਾਣਕਾਰੀ ਦਿੱਤੀ 80 ਤੋਂ 85,000, 90,000 ਕਿਊਸਕ ਪਾਣੀ ਤੱਕ, ਜੋ ਸਾਡੇ ਭਰੋਸੇਯੋਗ ਸੂਤਰਾਂ ਤੋਂ ਕੱਲ੍ਹ ਜਾਣਕਾਰੀ ਮਿਲੀ, ਤਾਂ ਅਸੀਂ ਕੱਲ੍ਹ ਦੀ ਅਸੀਂ ਅਪਡੇਟ ਦੇਣੀ ਸ਼ੁਰੂ ਕਰਤੀ ਕਿ ਲੋਕ ਸੁਰੱਖਿਅਤ ਥਾਵਾਂ ਤੇ ਚਲੇ ਜਾਓ। ਨਹੀਂ ਤਾਂ ਉਹ 1,40,000 ਕਿਊਸਕ ਪਾਣੀ ਹੈ, ਪਾਣੀ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ। ਤਾਂ ਸਤਲੁਜ ਗਿੱਦੜ ਪਿੰਡੀ, ਤਾਂ ਇਹ ਪਾਣੀ ਅੱਗੇ ਗਿੱਦੜ ਪਿੰਡੀ ਤੱਕ ਜਾਂਦਾ, ਗਿੱਦੜ ਪਿੰਡੀ ਤੋਂ ਅੱਗੇ ਪਾਣੀ ਰੁਕਣੇ ਵਾਲਾ ਹੈ, ਉੱਥੇ ਬੰਨ ਟੁੱਟਣ ਵਾਲਾ ਹੈ ਤੇ ਪਾਣੀ ਉੱਥੇ ਤਕਰੀਬਨ 10 ਵਜੇ ਤੱਕ ਪਹੁੰਚ ਜਾਏਗਾ, ਤਾਂ ਫਿਰ ਪਾਣੀ ਬੰਨ ਦੇ ਉੱਪਰੋਂ ਦੀ ਲੰਘ ਸਕਦਾ ਹੈ। ਉੱਥੇ ਹੁਣ ਬੋਰੇ ਗੱਟੇ ਲਾਉਣ ਦਾ ਵੀ ਮੈਨੂੰ ਲੱਗਦਾ ਕਿ ਕੋਈ ਫਾਇਦਾ ਨਹੀਂ ਹੋਣਾ। ਕੋਸ਼ਿਸ਼ ਹੈ ਪਰ ਲਗਾਤਾਰ ਜਾਰੀ ਰੱਖੋ, ਵਾਹਿਗੁਰੂ ਮਿਹਰ ਕਰੇ। ਪਰ ਉੱਥੇ ਬਹੁਤ ਸਾਰੇ ਘਰਾਂ ਨੂੰ ਨੁਕਸਾਨ ਹੋ ਗਿਆ, ਲੋਕਾਂ ਨੇ ਘਰਾਂ ਦਾ ਸਮਾਨ ਮਲਬਾ ਜੋ ਘਰਾਂ ਦਾ ਸੀ ਉਹ ਵੀ ਉੱਥੋਂ ਪੱਟਣਾ ਸ਼ੁਰੂ ਕਰ ਦਿੱਤਾ। ਤਾਂ ਬਹੁਤ ਵੱਡੀ ਅਪਡੇਟ, ਬਾਰਿਸ਼ ਬਹੁਤ ਜ਼ਿਆਦਾ ਤੇਜ਼ ਹੋ ਚੁੱਕੀ ਹੈ। ਮੈਂ ਜਲਦ ਅਪਡੇਟ ਦੂਸਰੀ ਲੈ ਕੇ ਹਾਜ਼ਰ ਹੋਣਾ। ਬਹੁਤ ਬਹੁਤ ਧੰਨਵਾਦ।